ਦੇਖੋ ਮੈਂ ਜਿਹੜੀਆਂ ਗੱਲਾਂ ਕੀਤੀਆਂ ਸੀ ਕੱਲ ਮੈਂ ਸ਼੍ਰੀ ਪਟਨਾ ਸਾਹਿਬ ਸਾਡੇ ਪਵਿੱਤਰ ਸਥਾਨ ਉੱਥੇ ਦੇ ਬਹੁਤ ਸਿੱਖ ਸੰਗਤ ਨਾਲ ਗੱਲ ਕੀਤੀ ਉਦੋਂ ਬਾਅਦ ਮੈਂ ਭਾਗਲਪੁਰ ਬਹੁਤ ਸਾਡੀ ਸਿੱਖ ਸੰਗਤਾਂ ਨਾਲ ਗੱਲ ਕਰ ਰਿਹਾ ਸੀ ਤੇ ਉੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਪਟਨਾ ਸਾਹਿਬ ਤੋਂ ਜਾ ਰਹੇ ਸੀ ਆਸਾਮ ਦੇ ਵੱਲ ਨੂੰ ਗੰਗਾ ਜੀ ਦੇ ਕਿਨਾਰੇ ਤੇ ਉੱਥੇ ਉਹ ਤਕਰੀਬਨ 40 ਦਿਨ ਉਹ ਰੁਕੇ ਤੇ ਜਦੋਂ ਮੈਂ ਉੱਥੇ ਮੱਥਾ ਟੇਕਣ ਗਿਆ ਤੇ ਉੱਥੇ ਉਹ ਸਾਰੇ ਵੀ ਜਿਹੜੇ ਉੱਥੇ ਦੇ ਸਿੱਖ ਸੀ ਤੇ ਮੀਡੀਆ ਵੀ ਉਹ ਮੈਨੂੰ ਇਸ ਗੱਲ 'ਚ ਪੁੱਛਣ ਲੱਗੇ ਵੀ ਜੀ ਅਸੀਂ ਤਾਂ ਇੱਥੇ ਭਗਲਪੁਰ 'ਚ ਰਹਿ ਰਹੇ ਹਾਂ ਤੇ ਇੱਥੋਂ 65 ਕਿਲੋਮੀਟਰ ਅੱਗੇ ਤਕਰੀਬਨ 14 ਤੋਂ 15 ਗੁਰਦੁਆਰੇ ਇਤਿਹਾਸਿਕ ਨੇ ਬਿਹਾਰ ਦੇ ਵਿੱਚ ਹੀ ਤੇ ਪਟਨਾ ਸਾਹਿਬ ਤੋਂ ਤੁਸੀਂ ਆ ਰਹੇ ਹੋ ਸਾਨੂੰ ਜਿਹੜਾ ਇਹ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਹੈ ਜਾਕੀ ਬਾਹਰ ਲਈ ਤਰਤੀਜ ਵੀ ਆ ਅਸੀਂ ਤੁਹਾਡੇ ਵਿੱਚ ਖੜੇ ਆ ਤੁਹਾਨੂੰ ਅਸੀਂ ਰੇਲਵੇ ਸਟੇਸ਼ਨ ਤੇ ਸਭ ਨੇ ਜਕਾਰੇ ਛੱਡੇ ਉਹਦੇ ਵਿੱਚ ਸਭ ਜਾਤ ਪ੍ਰਾਦਰੀਆਂ ਦੇ ਸੀ ਬੋਲੇ ਸੁਨਿਹਾਲ ਦੇ ਜਦੋਂ ਜਕਾਰੇ ਛੱਡੇ ਸਾਰਿਆਂ ਨੇ ਲਾਇ ਵਿੱਚ ਉੱਤੇ ਚਾਹੇ ਕੋਈ ਹਿੰਦੂ ਸੀ ਚਾਹੇ ਕੋਈ ਮੁਸਲਮਾਨ ਸੀ ਚਾਹੇ ਕੋਈ ਇਸਾਈ ਸੀ ਤੇ ਸਾਨੂੰ ਤਾਂ ਇੱਥੇ ਰਹਿੰਦਿਆਂ ਨੂੰ ਕਿਸੇ ਨੇ ਅੱਜ ਤੱਕ ਸਾਡੇ ਰੋਜ਼ ਲੰਗਰ ਚੱਲਦੇ ਸਮੇਂ ਤੇ ਸਾਡੇ ਲੰਗਰਾਂ ਸੇਵਾ ਕਰਨ ਆਉਂਦੇ ਆ ਲੰਗਰ ਛਕਣ ਆਉਂਦੇ ਆ ਕਿਸੇ ਨੇ ਸਾਨੂੰ ਰੋਕਿਆ ਨਹੀਂ ਸੋ ਇੱਕ ਵੀ ਕੋਈ ਸਿੱਖ ਵੀ ਜੀ ਨੂੰ ਦੇਸ਼ ਦੇ ਵਿੱਚ ਪਗੜੀ ਮੰਨੋ ਰੋਕਿਆ ਹੋਵੇ ਦਾੜੀ ਰੱਖਣ ਨੂੰ ਰੋਕਿਆ ਹੋਵੇ ਗੁਰਦੁਆਰੇ ਜਾਣ ਨੂੰ ਰੋਕਿਆ ਹੋਵੇ ਤੇ ਉਦੋਂ ਬਾਅਦ ਚਲੋ ਇਹ ਰਾਹੁਲ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕਹੀ ਵੀ ਯਾਰ ਇਹ ਮਾਹੌਲ ਬਹੁਤ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਆਪਣੇ ਸਿੱਖ ਤਾਂ ਬੜੇ ਪੂਰੇ ਅਮਨ ਸ਼ਾਂਤੀ ਨਾਲ ਰਾਜ ਕਰ ਰਹੇ ਆ ਚਲੋ ਸਾਡੀ ਸ਼ਾਨ ਆ ਦੇਸ਼ ਸਾਡਾ ਏ ਯਾਰ ਕਿਸੇ ਦਾ ਦੇਸ਼ ਆ ਸਿੱਖਾਂ ਦਾ ਦੇਸ਼ ਆ ਜਿਵੇਂ ਬਾਕੀ ਸਾਰਿਆਂ ਦਾ ਦੇਸ਼ ਆ ਇਹ ਰਾਹੁਲ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕੀਤੀ ਕਿਉਂਕਿ ਬਿਹਾਰਲੇ ਸਟੇਟਾਂ ਦੇ ਵਿੱਚ ਐਸਾ ਮਾਹੌਲ ਨਾ ਬਣੇ ਸਿੱਖਾਂ ਲਈ ਉਦੋਂ ਬਾਅਦ ਮੈਂ ਜਦੋਂ ਮੈਂ ਪਹੁੰਚਿਆ ਰਾਤ ਤੇ ਮੈਂ ਉਦੋਂ ਬਾਅਦ ਆ ਜਿਹੜੇ ਏਜੰਟ ਨੇ ਰਾਹੁਲ ਗਾਂਧੀ ਦੇ ਖਾਸ ਤੌਰ ਤੇ ਪੰਜਾਬ ਦੇ ਜਿਹਦੇ ਵਿੱਚ ਇਹ ਰਾਜਾ ਵੜਿੰਗ ਜਿਹੜੇ ਉੱਥੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਪ੍ਰਤਾਪ ਬਾਜਵਾ ਜੀ ਮੈਂ ਅਜੇ ਢੀੜੀ ਪੰਜਾਮੀ ਵਾਲਿਆਂ ਨੂੰ ਮੈਂ ਸਤਿਕਾਰ ਕਰਦਾ ਵੱਡੇ ਆ ਮੈਂ ਜੇ ਨਹੀਂ ਵੀ ਹਜੇ ਵੀ ਜਿਓ ਅੱਗੇ ਉਹਨਾਂ ਦੀ ਜੇ ਨਹੀਂ ਉਹ ਹਟਣਗੇ ਭਾਈ ਫਿਰ ਜੇ ਇੱਜ਼ਤ ਕਰਾਉਣੀ ਨਹੀਂ ਆਉਂਦੀ ਤਾਂ ਫਿਰ ਉਹਨਾਂ ਦੇ ਵੀ ਹਿਸਾਬ ਕਰ ਲਾਂਗੇ ਕੋਈ ਗੱਲ ਨਹੀਂ ਉਹ ਤਾਂ ਸਭ ਦਾ ਹੀ ਹੁੰਦਾ ਏ ਪਰ ਮੈਂ ਅੱਜ ਬੜਿੰਕਸਾ ਤੁਹਾਨੂੰ ਇਹ ਗੱਲ ਇੱਕ ਦੱਸਣੀ ਚਾਹਨਾ ਤੁਸੀਂ ਬਾਹਰ ਬਾਹ ਪਹਿਲਾਂ ਤਾਂ ਮੈਨੂੰ ਪਤਾ ਵੀ ਤੁਸੀਂ ਰਾਹੁਲ ਗਾਂਧੀ ਨੂੰ ਕਦ ਤੋਂ ਜਾਣਦੇ ਹੋ ਜਾਂ ਰਾਹੁਲ ਗਾਂਧੀ ਤੁਹਾਨੂੰ ਕਦ ਤੋਂ ਜਾਣਦਾ ਮੇਰੇ ਕੋਲ ਸਾਰਾ ਹੀ ਤੁਹਾਡੇ ਪੋਤੜੇ ਮੇਰੇ ਮੂਰੇ ਹੀ ਤੁਸੀਂ ਮੈਂ ਤੁਹਾਨੂੰ ਦੇਖਦਾ ਰਿਹਾ ਨਾ ਇਹਦੇ ਕੋਈ ਭੁਲੇਖੇ ਚ ਨਾ ਰਹੋ ਅੱਜ ਬੇਸ਼ੱਕ ਤੁਸੀਂ ਪ੍ਰਧਾਨ ਬਣ ਗਏ ਪਰ ਮੈਨੂੰ ਪਤਾ ਹੈ ਸਾਰੇ ਉਦੋਂ ਬਾਅਦ ਜਿਵੇਂ ਗੱਲ ਕਰਾਂ ਤੁਸੀਂ ਬਾਰ-ਬਾਰ ਲੁਧਿਆਣੇ ਦੀ ਇਲੈਕਸ਼ਨ ਦੀ ਗੱਲ ਕੀਤੀ ਵੀ ਮੈਂ ਲੁਧਿਆਣੇ ਆ ਕੇ ਇਲੈਕਸ਼ਨ ਆ ਜਿਹੜੀ ਜਿੱਤਿਆ ਹੈ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਤੌਰ ਕਾਂਗਰਸੀਆਂ ਨੂੰ ਮੈਂ ਤੇ ਆਪਣੇ ਭਾਜੀਪੀ ਵਾਲੇ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਇਹਨਾਂ ਬਾਰੇ ਇਹ ਬਲਿੰਦ ਸਾਹਿਬ ਬਾਰੇ ਇੱਕ ਇਹਨਾਂ ਨੇ ਜ਼ਿਕਰ ਸਾਡੇ ਪਰਿਵਾਰ ਦਾ ਵੀ ਕੀਤਾ ਗੁਰਕੀਰਤ ਸਿੰਘ ਦਾ ਕੀਤਾ ਮੇਰਾ ਕੀਤਾ ਹੁਣ ਮੈਂ ਤੁਹਾਨੂੰ 2008 ਦੀ ਗੱਲ ਸੁਣਾਉਣਾ ਰਾਹੁਲ ਗਾਂਧੀ ਜੀ ਜਦੋਂ ਆਏ ਸਿਆਸਤ 'ਚ ਇੱਕ ਉਹਨਾਂ ਨੇ ਇਹ ਕਿਹਾ ਵੀ ਇਨਰ ਡੈਮੋਕ੍ਰੇਸੀ ਲੋਕਤੰਤਰ ਪਾਰਟੀ 'ਚ ਬਹਾਲ ਕਰਨਾ ਉਹੀ ਬੰਦਾ ਕੁਝ ਬਣੂਗਾ ਜਿਹੜਾ ਬੰਦਾ ਇਲੈਕਸ਼ਨ ਜਿੱਤੂ ਪਾਰਟੀ ਦੀ ਤੇ ਜੀ ਉਹਦੀ ਸ਼ੁਰੂਆਤ ਹੈ ਜਿਹੜੀ ਉਹ ਪੰਜਾਬ ਤੋਂ 2008 'ਚ ਮੈਂਬਰਸ਼ਿਪ ਤੋਂ ਕਰਤੀ ਉਹ ਮੈਂਬਰਸ਼ਿਪ ਕੀਤੀ ਸ਼ੁਰੂ ਵੀ 35 ਸਾਲ ਤੋਂ ਥੱਲੇ ਥੱਲੇ ਇਲੈਕਸ਼ਨਾਂ ਹੋਣਗੀਆਂ ਕੋਈ ਵੀ ਉਹ ਚ ਪਾਰਟਿਸਿਪੇਟ ਕਰ ਸਕਦਾ ਇਹ ਚ ਮੈਂ ਤਾਂ ਬਿਲਕੁਲ ਸਾਡਾ ਵੱਡੇ ਭਰਾ ਗੁਰਕੀਰਤ ਸਿੰਘ ਫਰੀਕ ਨੇ ਸਿਆਸਤ ਚ ਆਉਣਾ ਨਹੀਂ ਹੁੰਦਾ ਉਹ ਪੋਲਿਟਿਕਸ ਕਰਦੇ ਸੀ ਅਸੀਂ ਉਹਨਾਂ ਦੇ ਨਾਲ ਸੱਜੀ ਖੱਬੀ ਬਾਹ ਬਣ ਕੇ ਰਹਦੇ ਸੀ ਨਾਲ ਕੰਮ ਕਰਦੇ ਸੀ ਇਹ ਜਿਹੜੇ ਰਾਜਾ ਬੜਿੰਗ ਸਾਹਿਬ ਨੇ ਇਹ ਉਦੋਂ ਪਹਿਲਾਂ ਗੁਰਕੀਰਤ ਜੀ ਉਦੋਂ ਕਾਂਗਰਸ ਸੀਗੇ ਮੈਂ ਇੱਕ ਸਪਾਈ ਦੇ ਤੌਰ ਤੇ ਕੰਮ ਕਰਦਾ ਸੀ ਕੋਈ ਅਹੁਦੇ ਪਿੱਛੇ ਨਹੀਂ ਤੇ ਉਹ ਇਲੈਕਸ਼ਨ ਰਾਹੁਲ ਗਾਂਧੀ ਨੇ ਜਦੋਂ ਰੱਖ ਲਈ 2008 ਚ ਇਹ ਪਹਿਲਾ ਯੂਥ ਕਾਂਗਰਸ ਆਈਵਾਈਸੀ ਦੇ ਵਿੱਚ ਇੰਡੀਅਨ ਯੂਥ ਕਾਂਗਰਸ ਦੇ ਵਿੱਚ ਉਰੇ ਸਪੋਰਟਸ ਪਰਸਨ ਸੀ ਰਾਜਾ ਵੜਿੰਗ ਸਾਹਿਬ ਤੇ ਖਜ਼ਾਨਚੀ ਸਾਡੇ ਸਾਡੇ ਮਿੱਤਰ ਸੁਖਪਾਲ ਭੁੱਲਰ ਨੇ ਜਿਹੜੇ ਉਹ ਖਜ਼ਾਨਚੀ ਸੀ ਤੇ অশੋਕ ਤਵਰ ਆ ਜਿਹੜੇ ਉਹ ਪ੍ਰਧਾਨ ਸੀ ਉਹ ਵੀ ਅੱਜ ਵੀ ਜੀਪੀਟੀ ਚ ਨੇ ਜਿਹੜੇ ਉਸ ਵੇਲੇ ਆਏ ਵੇ ਸੀ ਪ੍ਰਧਾਨ ਸੀ ਤੇ ਉਸ ਵੇਲੇ ਜਦੋਂ ਇਲੈਕਸ਼ਨ ਰੱਖ ਲਈ ਮੈਂਬਰਸ਼ਿਪ ਸ਼ੁਰੂ ਹੋ ਗਈ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਈਵਾਈਸੀ 'ਚ ਬੈਠੇ ਜਿਹੜੇ ਇਹ ਸਾਰਾ ਜਿਹੜੇ ਸ਼ੁਨਯੰਤਰ ਰਚ ਰਹੇ ਸੀ ਉੱਥੇ ਵੀ ਵੋਟਾਂ ਪਵਾ ਬਈ ਲਈਏ ਵੋਟਾਂ ਤੇ ਜਿੱਤਾਂ ਆਪ ਹੀ ਜਾ ਜੀ। ਵਿੱਚ ਹੀ ਇਹ ਰਾਹੁਲ ਗਾਂਧੀ ਵਿੱਚ ਹੀ ਇਹਨਾਂ ਦਾ ਉਹ ਦੋਸਤ ਵੇਲੇ ਦੇ ਪ੍ਰਧਾਨ ਇਹ ਤਿਆਰੀ ਕਰਕੇ ਆ ਗਏ ਜੀ। ਇਹਨਾਂ ਨੇ ਦੇਖਿਆ ਵੀ ਇਹ ਲੋਕਪ੍ਰਿਅਤਾ ਕਿਹਦੀ ਐ ਤਾਂ ਗੁਰਕੀ ਰਹਦੀ ਐ ਉਹਦੇ ਹੱਥਾਂ ਗਿਆ ਸੀ ਤਾਂ ਇਲੈਕਸ਼ਨ ਪੰਜਾਬ 'ਚ ਕਰਾਈ ਪਹਿਲਾ ਸੂਬਾ ਬਣਾਇਆ ਇੱਥੇ ਰਲ ਕੇ ਦਿੱਲੀ ਬਹਿ ਕੇ ਆਏ ਆਈਵਾਈਸੀ 'ਚ ਤੇ ਜੇ ਸਾਡਾ ਅਸੀਂ ਉਹਨਾਂ ਜਿੱਤੇ ਤੇ ਫਿਰ ਇਲੈਕਸ਼ਨ ਕਰਾਉਣ ਦਾ ਕੀ ਮਤਲਬ ਰਾਹੁਲ ਗਾਂਧੀ ਦੇ ਮੂਰੇ ਜਿਹੜੇ ਅਸੀਂ ਰੋਜ਼ ਹੀਰੋ ਮੰਨਦੇ ਆ ਵੀ ਤੁਸੀਂ ਤਾਂ ਆਏ ਵਾਏ ਸੀਸ਼ ਪ੍ਰਧਾਨ ਇੱਥੇ ਦੇ ਸਭ ਤੋਂ ਨੇੜੇ ਹੋ ਤੇ ਜਾ ਕੇ ਪੰਜਾਬ ਚ ਇਲੈਕਸ਼ਨ ਹਾਰ ਗਏ ਇੱਥੇ ਤੁਸੀਂ ਤਾਂ ਦੇਸ਼ ਦੇ ਜਿਹੜੇ ਸਪੋਕਸਪਰਸਨ ਬਣੇ ਹੋ ਜਾਂ ਜਨਰਲ ਸੈਕਟਰੀ ਬਣੇ ਹੋ ਇਹਨਾਂ ਨੇ ਦੇਖਿਆ ਵੀ ਗੁਰਕੀਰਤ ਸਾਹਿਬ ਦੀ ਵੱਡੇ ਭਰਾ ਮੇਰੇ ਦੀ ਵੀ ਉਮਰ ਜਿਹੜੀ ਉਹ 35 ਸਾਲ ਟੱਪਦੀ ਕਦੋਂ ਆ ਇਹਨਾਂ ਨੂੰ ਉਹਨਾਂ ਦੇ ਦੋ ਮਹੀਨੇ ਪਏ ਸੀ 35 ਸਾਲ ਤੋਂ ਉਮਰ ਟੱਪਣ ਦੀ ਜਿਹੜੀ ਇਲੈਕਸ਼ਨ ਡੇਟ ਸੀ ਉਹ ਇਲੈਕਸ਼ਨ ਇਹਨਾਂ ਨੇ ਇਲੈਕਸ਼ਨ ਡੇਟ ਨਿਗਾਹਤੀ ਉਹ 2 ਮਹੀਨੇ ਆ ਜਿਹੜੇ ਉਹ ਵੱਡੇ ਹੋਗੇ ਤੇ ਇਲੈਕਸ਼ਨ 2 ਮਹੀਨੇ ਲੇਟ ਕਰਤੀ ਉਹ ਇਲੈਕਸ਼ਨ ਲੜ ਨਹੀਂ ਸਕਦੇ ਇਹ ਇਹ ਬੜੇ ਖੁਸ਼ ਤਾੜੀਆਂ ਮਾਰਨ ਕਿਉਂਕਿ ਹਮੇਸ਼ਾ ਹੀ ਛੜਯੰਤ ਨਹੀਂ ਰਿਹਾ ਇਹ ਮਨਅਚ ਤੇ ਜੀ ਇਹ ਇਲੈਕਸ਼ਨ ਇਹਨਾਂ ਨੇ ਕਰਵਾ ਦਿੱਤੇ ਬੇ ਹੁਣ ਗੁਰਕੀਰਤ ਸਿੰਘ ਤਾਂ ਪਾਰਟ ਉਹ ਮਜ਼ਬੂਤ ਸੀ ਉਹ ਹੁਣ ਉਮਰ ਨਹੀਂ ਹੈ ਇਲੈਕਸ਼ਨ ਨਹੀਂ ਲੜ ਸਕਣਗੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਮੈਂ ਵੀ ਮੈਂਬਰ ਆ ਯੂਥ ਕਾਂਗਰਸ ਦਾ ਬਣਿਆ ਹੋਇਆ ਜਦੋਂ ਇਲੈਕਸ਼ਨ ਆ ਗਈ ਇਲੈਕਸ਼ਨ ਸ਼ੁਰੂ ਹੋ ਗਈ ਮੈਂਬਰਸ਼ਿਪ ਤੇ ਬਾਅਦ ਜਿਹਨਾਂ ਨੂੰ ਪਤਾ ਲੱਗਿਆ ਵੀ ਇਧਰ ਅਮੀਤ ਬਿੱਟੂ ਵੀ ਕਿਉਂਕਿ ਅਸੀਂ ਵੀ ਪਰਵਾਹ ਤੋਂ ਸੋਚਿਆ ਵੀ ਇਲੈਕਸ਼ਨ ਨਹੀਂ ਛੱਡਣੀ ਇਲੈਕਸ਼ਨ ਅਸੀਂ ਜਿੱਤਾਂਗੇ ਇਲੈਕਸ਼ਨ ਸਾਨੂੰ ਮਾਣ ਸੀ ਆਪਣੇ ਤੇ ਇਲੈਕਸ਼ਨ ਜਦੋਂ ਅਸੀਂ ਲੜਨ ਲੱਗੇ ਤੇ ਸ਼ੁਰੂ ਹੋ ਗਈ ਮੈਂਬਰਸ਼ਿਪ ਜੀ ਇਹਨਾਂ ਨੂੰ ਬੇਰ ਹੱਥਾਂ ਪੈਰਾਂ ਦੀ ਪੈ ਗਈ ਇਹਨਾਂ ਨੂੰ ਉੱਤੇ ਤੱਕ ਇਹਨਾਂ ਦੇ ਜਿਹੜੇ ਸਾਰੇ ਆਈ ਬਾਈ ਸੀ ਰਾਹੁਲ ਗਾਂਧੀ ਤੱਕ ਵੀ ਕਰੀਏ ਕੀ ਹੁਣ ਇਹਨਾਂ ਨੇ ਕੀ ਕੀਤਾ ਇਲੈਕਸ਼ਨ ਪਹਿਲਾਂ ਜਦੋਂ ਮੇਰਾ ਹਜੇ ਪਤਾ ਨਹੀਂ ਸੀ ਲੁਧਿਆਣਾ ਇਲੈਕਸ਼ਨ ਰੱਖੀ ਵੀ ਸਭ ਤੋਂ ਸੈਂਟਰ ਲੁਧਿਆਣਾ ਪੈਂਦਾ ਪੰਜਾਬ 'ਚ। ਇਹੀ ਰਾਜਾ ਬੜਿੰਗ ਨੇ ਕਰਕੇ ਚਿੱਠੀਆਂ ਲਿਖ ਕੇ ਵੀ ਲੁਧਿਆਣਾ ਤਾਂ ਇਹਦਾ ਜ਼ਿਲ੍ਹਾ ਜੀ ਜੇ ਉਰੇ ਲੁਧਿਆਣੇ ਇਲੈਕਸ਼ਨ ਹੋ ਗਈ ਤਾਂ ਜੀ ਇਹ ਤਾਂ ਸਾਰੇ ਉਰੇ ਫਿਰ ਜਿੱਤ। ਫਿਰ ਜੀ ਉਹ ਜਲੰਧਰ ਕਰਤੀ। ਕਹਿੰਦੇ ਨਹੀਂ ਨਹੀਂ ਜਲੰਧਰ ਵੀ ਹਜੇ ਲੁਧਿਆਣੇ ਦੇ ਨੇੜੇ ਆ ਜੀ ਉਰੇ ਜਲੰਧਰ ਵੀ ਅਸੀਂ ਤਾਂ ਇਲੈਕਸ਼ਨ ਲੜੀ ਆ। ਸਰਦਾਰ ਬੈਂਸ ਸਿੰਘ ਜੀ ਉੱਥੋਂ ਅਸੀਂ ਵਿਧਾਨ ਸਭਾ ਤੇਜ ਪ੍ਰਕਾਸ਼ ਜੀ ਉੱਥੋਂ ਇਹਨਾਂ ਨੇ ਕਹੇ ਜੀ ਇੱਥੋਂ ਵੀ ਇਹਦਾ ਇਲੈਕਸ਼ਨ ਲੜਿਆ ਇੱਥੇ ਵੀ ਇਹਨਾਂ ਦੀ ਇਹ ਕਹਿੰਦੇ ਜੀ ਬਾਉਂਡਰ ਤੇ ਲੈ ਜਾਓ ਸ਼੍ਰੀ ਅਮਰਸਰ ਸਾਹਿਬ ਰਾਤੋਂ ਰਾਤ ਕਿੰਨਾ ਲੋਕਾਂ ਨੂੰ ਡੈਲੀਗੇਟ ਸੀ ਤਕਰੀਬਨ 2300 ਮੈਨੂੰ ਲੱਗਦਾ ਉਸ ਵੇਲੇ ਟੈਲੀਗੇਟ ਸੀ ਸਾਰੇ ਪੰਜਾਬ ਦੇ ਵਿੱਚ ਤੇ ਉਹ ਹਰੇਕ ਬਲਾਕ 'ਚ ਹਰ ਬਲਾਕ ਜਿਵੇਂ ਆਪਣੇ ਕਾਂਗਰਸ ਪਾਰਟੀ ਦੇ ਦੋ ਦੋ ਬਲਾਕ ਨੇ ਅ ਅੱਗੇ ਹੁੰਦੇ ਸੀ ਹੁਣ ਸਿਸਟਮ ਵੀ ਚੇਂਜ ਵੀ ਹੋ ਗਏ ਦੋ ਬਲਾਕ 'ਚ 14-14 ਜਿਹੜੇ ਉਹ ਡੈਲੀਗੇਟ ਜਿਹੜੇ ਬਣੇ ਸੀ ਤਕਰੀਬਨ 23 2400 ਉਹ ਡੈਲੀਗੇਟ ਸੀ ਸਾਰੇ ਪੰਜਾਬ ਦਾ ਜਿਹਨੇ ਵੋਟ ਪਾਉਣ ਆਉਣਾ ਸੀ ਅੱਜ ਮੈਂ ਆਪਣੀ ਉਹ ਮੈਂ ਖਬਰ ਕੱਢ ਰਿਹਾ ਸੀ ਜਦੋਂ ਇਹ ਮੈਂ ਮੇਰੀ ਜਿੱਥੇ ਚਲੋ ਉੱਥੇ ਮੈਂ ਪਹਿਲਾਂ ਆ ਜਾ ਬਈ ਉਹ ਮੈਨੂੰ 929 ਵੋਟਾਂ ਪਈਆਂ ਸੀ ਇਹਨਾਂ ਨੂੰ ਕੁਝ 400 ਕੁਝ ਪਈਆਂ ਸੀ ਉਦੋਂ ਵੋਟਾਂ ਤੇ ਚਲੋ ਉੱਥੇ ਮੈਂ ਬਾਅਦ ਚ ਆਉਣਾ ਜਦੋਂ ਇਲੈਕਸ਼ਨ ਅੰਮ੍ਰਿਤਸਰ ਸਾਹਿਬ ਰੱਖ ਲਈ ਤੇ ਰਾਹੁਲ ਗਾਂਧੀ ਤਾਂ ਪੂਰੀ ਤਿਆਰੀ ਚ ਪਈ ਰਾਹੁਲ ਗਾਂਧੀ ਆਪ ਆ ਗਏ ਉੱਥੇ ਇਲੈਕਸ਼ਨ ਕਰਾਉਣ ਬਈ ਆਈਵਾਈਸੀ ਵਾਲਿਆਂ ਚ ਕੋਈ ਨਾ ਕੋਈ ਜਿੱਤੂਗਾ ਦੀਆਂ ਦੀ ਸਾਰੀਆਂ ਟੀਮਾਂ ਆਈਐਸਸੀ ਦੀਆਂ ਜਿਹੜੀਆਂ ਵੋਟਾਂ ਬੈਲਟ ਚ ਪਾਉਣੀਆਂ ਸੀ ਉਹਦੇ ਉੱਤੇ ਲੱਗੇ ਹੋਏ ਵੀ ਕਿਵੇਂ ਇਹਨੂੰ ਰੋਕੀਏ ਤਾਂ ਵੋਟ ਸਾਰੇ ਹੀ ਉਧਰ ਨੂੰ ਪਾਉਣ ਲੱਗੇ ਮੈਂ ਮੈਂ ਤਾਂ ਜਿੰਦਲ ਕੋ ਨਮਾਜ਼ੀ ਮੈਨੂੰ ਤਾਂ ਨਾ ਹਜੇ ਭਾਸ਼ਣ ਦਾ ਪਤਾ ਸੀ ਆ ਪਤਾ ਹਾਂ ਪਹਿਲਾਂ ਹਾਂ ਜਦੋਂ ਮੈਂ ਆ ਗਿਆ ਮੇਰੇ ਕੋਲ 15 ਦਿਨ ਸੀ ਕੈਂਪੇਨ ਦੇ ਮੈਂ ਇਕੱਲੇ ਇਕੱਲੇ ਜ਼ਿਲ੍ਹੇ ਚ ਇੱਕ ਗੱਡੀ ਚੱਕੀ ਇਕੱਲੇ ਇਕੱਲੇ ਡੈਲੀਗੇਟ ਨੂੰ ਜਾ ਕੇ ਮਿਲਿਆ ਅਰਚਕ ਕਨੇ ਇਕੱਲੇ ਡੈਲੀਗੇਟ ਨਾਲ ਗੱਲ ਕੀਤੀ ਵੀ ਭਾਈ ਤੇ ਉਹਨਾਂ ਨੂੰ ਮੇਰੇ ਵਿਚਾਰ ਚੰਗੇ ਲੱਗੇ ਮੈਨੂੰ ਉਹਨਾਂ ਨਾਲ ਉਹਨਾਂ ਦਾ ਮੇਰੇ ਨਾਲ ਰਿਸ਼ਤਾ ਜੁੜ ਗਿਆ ਜਿੱਦਨ ਜਦੋਂ ਗੱਲ ਖਤਮ ਹੋਈ ਇਹ 23 ਦਸੰਬਰ ਨੂੰ ਇਹ ਵੋਟਾਂ ਜਿਹੜੀਆਂ 2008 ਨੂੰ ਇਹ ਜੇ ਅਮਰਸਰ ਸਾਹਿਬ 23 ਦਸੰਬਰ ਨੂੰ ਇਹ ਵੋਟਾਂ ਉੱਥੇ ਰਾਹੁਲ ਗਾਂਧੀ ਦੇ ਮੌਜੂਦਗੀ ਚ ਵੋਟਾਂ ਪਈਆਂ ਇਹ ਨਹੀਂ ਕਹਿ ਸਕਦੇ ਵੀ ਅੱਗੇ ਪਿੱਛੇ ਰਾਹੁਲ ਗਾਂਧੀ ਆਪ ਪੂਰਾ ਇਲੈਕਸ਼ਨ ਕਮਿਸ਼ਨ ਬਣਾ ਕੇ ਉੱਥੇ ਲੈਕਸ਼ਣਾ ਕਰਾਉਣ ਆਇਆ ਤੇ ਚਲੋ ਜੀ ਜਦੋਂ ਵੋਟਾਂ ਪਈਆਂ ਤੇ ਇਹ ਪਹਿਲਾਂ ਹੀ ਆਪਣੀਆਂ ਤਿਆਰੀਆਂ ਸੀਗੇ ਵੀ ਭਾਈ ਅਸੀਂ ਤਾਂ ਆਏ ਬਾਈ ਸੀ ਘਣੇ ਜਿੱਤੇ ਪਏ ਆ ਰਿਜ਼ਲਟ ਆ ਗਿਆ ਪੁੱਠਾ ਹੁਣ ਹੁਣ ਉਦੋਂ ਹੁਣ ਸੁਣ ਲਿਓ ਬੜਿੰਗ ਸਾਹਿਬ ਜਾਂ ਹੋਰ ਕੋਈ ਉਦੋਂ ਕੋਈ ਪਾਰਟੀ ਨਹੀਂ ਲੜ ਰਹੀ ਸੀ ਨਾ ਕਾਂਗਰਸ ਨਾ ਬੀਜੇਪੀ ਉਦੋਂ ਇੱਕ ਨੌਜਵਾਨ ਲੜ ਰਿਹਾ ਸੀ ਇਲੈਕਸ਼ਨ ਹਾਸ ਵਿੱਚ ਤੁਸੀਂ ਉਦੋਂ ਮੇਰੇ ਨਾਲ ਇਲੈਕਸ਼ਨ ਲੜੀ ਤੇ ਮੈਂ ਪਹਿਲਾਂ ਹਜੇ ਮੇਰੇ ਕੋਲ ਕੋਈ ਅਹੁਦਾ ਨਹੀਂ ਸੀ ਤੁਹਾਡੇ ਕੋਲ ਆਏ ਬਾਈ ਸੀ ਸਾਰੇ ਅਹੁਦੇ ਸੀਗੇ ਉਹਦੇ باوجود ਤੁਹਾਨੂੰ ਉਸ ਵੇਲੇ ਸਮਝ ਨੂੰ ਮੈਂ ਰਗੜਿਆ ਮੈਂ ਵੱਡੀ ਲੀਡ ਤੇ ਯੂਥ ਕਾਂਗਰਸ ਦੀ ਇਲੈਕਸ਼ਨ ਜਿਹੜੀ ਪਹਿਲੀ ਦੇਸ਼ ਦੀ ਸੀ ਪਹਿਲੀ ਦੇਸ਼ ਦੀ ਇਲੈਕਸ਼ਨ ਯੂਥ ਕਾਂਗਰਸ ਜਿਹੜੀ ਰਾਹੁਲ ਗਾਂਧੀ ਨੇ ਆਪ ਅਮਰਸ਼ੀਰ ਅਬਰਸਾਰਾ ਸਾਹਿਬ ਕਰਾਈ ਤੇ ਤੁਸੀਂ ਸਾਰਿਆਂ ਨੂੰ ਮੈਂ ਮੈਂ ਤੁਹਾਨੂੰ ਉਦੋਂ ਐਨ ਚੰਗੀ ਤਰ੍ਹਾਂ ਤੁਹਾਨੂੰ ਪਹੁੰਚਿਆ ਆਪ ਨਹੀਂ ਪੰਜਾਬ ਦੇ ਨੌਜਵਾਨਾਂ ਨਾਲ ਤੁਹਾਨੂੰ ਯਾਦ ਹੋਣਾ ਉਹ ਦਿਨ ਜਦੋਂ ਤੁਸੀਂ ਇਲੈਕਸ਼ਨ ਤੇ ਰਾਹੁਲ ਗਾਂਧੀ ਤੇ ਇਹ ਉਥੋਂ ਇਹਨਾਂ ਦੇ ਜਿਹੜੇ ਉਸ ਵੇਲੇ ਤਮਰ ਪ੍ਰਧਾਨ ਜੀ ਜਦੋਂ ਇਹਨਾਂ ਨੇ ਦੇਖਿਆ ਵੀ ਸਾਡਾ ਤਾਂ ਕੰਮ ਹੋ ਗਿਆ ਉਥੋਂ ਫਿਰ ਉੱਥੋਂ ਆਪਣਾ ਨਿਕਲ ਗਏ ਖੇਸੇ ਤੇ ਰਾਜ ਆਗ ਕਰੋ ਤੁਹਾਨੂੰ ਮੂਹਰੇ ਯੂਥ ਕਾਂਗਰਸ ਦੇ ਇਲੈਕਸ਼ਨ ਜੇ ਤੁਸੀਂ ਜਿੱਤ ਹਾਰ ਦੀ ਗੱਲ ਕਰਦੇ ਹੋ ਨਾ ਪਹਿਲੇ ਇਲੈਕਸ਼ਨ ਜਿਹੜੀ ਕਲਮ ਕੱਲੇ ਲੜੀ ਸੀ ਸਿੱਧੀ ਬਗੈਰ ਪਾਰਟੀ ਤੋਂ ਉਦੋਂ ਤੁਹਾਨੂੰ ਉਹ ਯਾਦ ਤੁਹਾਨੂੰ ਆ ਗਈ ਹੋਣੀ ਹੈ ਉਹ ਹਾਲ ਚੰਗੀ ਤਰ੍ਹਾਂ ਪਰ ਤੁਸੀਂ ਇਹਨਾਂ ਦੇ ਕਰਿੰਦੇ ਸੀ ਤੁਸੀਂ ਇਹਨਾਂ ਦੇ ਏਜੰਟ ਸੀ ਇਲੈਕਸ਼ਨ ਹਾਰੇ ਹੋਏ ਨੂੰ ਮੈਂ ਪ੍ਰਧਾਨ ਬਣਿਆ ਪੰਜਾਬ ਦਾ ਪਹਿਲਾ ਇਲੈਕਟਿਡ ਤੁਹਾਨੂੰ ਆਈਵਾਈਸੀ ਚ ਫਿਰ ਜਨਰਲ ਸੈਕਟਰੀ ਲੈ ਗਏ ਇਹ ਕਿੰਨੀ ਕਿੱਡੀਕ ਇਹ ਇਹ ਪਾਰਟੀ ਚ ਗੱਲ ਆ ਚਲੋ ਫੇਰ ਤੁਸੀਂ ਕਿ ਟਿਕਟ ਲੈਣ ਦੀ ਗੱਲ ਯੂਥ ਕਾਂਗਰਸ ਇਹ ਅਸੀਂ ਜਦੋਂ ਮੈਂ ਕੱਲਾ ਪ੍ਰਧਾਨ ਇਲੈਕਸ਼ਨ ਜਿੱਤਿਆ ਦੇਸ਼ ਦੇ ਵਿੱਚ ਕੱਲਾ ਰਾਹੁਲ ਗਾਂਧੀ ਐਂਡ ਕੰਪਨੀ ਮੈਨੂੰ ਤਾਂ ਬ੍ਰਾਂਡ ਬਣਾ ਕੇ ਸਾਰੇ ਇਲੈਕਸ਼ਨਾਂ 'ਚ ਵੇਚਦੇ ਸੀਗੇ ਵੀ ਆਹ ਦੇਖੋ ਜੀ ਇਲੈਕਸ਼ਨ ਹੋਈ ਆ ਬਾਕੀ ਪਾਰਟੀਆਂ 'ਚ ਹੁੰਦੇ ਨਹੀਂ ਅਸੀਂ ਐਂ ਪ੍ਰਧਾਨ ਬਣਾ ਕੇ ਪੰਜਾਬ 'ਚੋਂ ਲੈ ਕੇ ਆਏ ਆ ਹਰ ਜਗ੍ਹਾ ਰਾਹੁਲ ਗਾਂਧੀ ਮੈਨੂੰ ਨਾਲ ਲੈ ਕੇ ਜਾਂਦਾ ਸੀ ਤੇ ਤੁਸੀਂ ਉਦੋਂ ਮੂੰਹ ਨਹੀਂ ਦਿਖਾਉਣ ਜੋਗੇ ਸੀਗੇ ਵੀ ਕਿਸ ਤਰੀਕੇ ਨਾਲ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੁਸੀਂ ਇੱਕ ਪੁਰਾਣੇ ਕਾਗ ਆਪਣੇ ਨੂੰ ਆਈਬੀਸੀ ਚ ਕਰਾਉਂਦੇ ਸੀ ਤੁਸੀਂ ਆਮ ਮੰਨਿਆ ਨਾ ਵੀ ਇਹ ਤਾਂ ਨਵਾਂ ਸੀ ਨਵੇਂ ਮੁੰਡੇ ਨੇ ਤੁਹਾਨੂੰ ਉਸ ਵੇਲੇ ਸਭ ਨੂੰ ਠੋਕਿਆ ਪਹਿਲੀ ਇਲੈਕਸ਼ਨ ਪਹਿਲੀ ਜੀ ਤੁਹਾਨੂੰ ਮੈਂ ਹਰਾਇਆ ਜੇ ਤੁਸੀਂ ਹੈਰਾਨ ਜੱਤੀ ਗੱਲ ਕਰੋ ਚਲੋ ਉਦੋਂ ਬਾਅਦ ਜਦੋਂ ਇਲੈਕਸ਼ਨਾਂ ਹੋਣ ਲੱਗੀਆਂ ਉਤਲੀਆਂ ਕਿਉਂਕਿ ਸਟੇਟਾਂ ਤੋਂ ਬਾਅਦ ਹੋਣੀ ਸੀ ਆਈਬੀਸੀ ਪ੍ਰਧਾਨ ਦੀ ਅੱਜ ਤੱਕ ਨਹੀਂ ਹੋਈ ਜਿਹੜੀ ਤੁਸੀਂ ਕਹਿੰਦੇ ਹੋ ਰਾਹੁਲ ਗਾਂਧੀ ਨੇ ਐਮਪੀ ਦੀ ਟਿਕਟ ਮੈਂ ਉਹਨਾਂ ਚੋਂ ਆ ਮੈਨੂੰ ਕਿਸੇ ਦੀ ਸਿਫਾਰਿਸ਼ ਨਾਲ ਟਿਕਟ ਨਹੀਂ ਮਿਲੀ ਜਿਹੜੀ ਮੈਂ ਪਹਿਲੀ 2009 ਚ ਟਿਕਟ ਮਿਲੀ ਉਹ ਯੂਥ ਕਾਂਗਰਸ ਦਾ ਭਰਾਨ ਇਲੈਕਟਡ ਹੋ ਕੇ ਜਿੱਤ ਕੇ ਮੈਂ ਬਿਲਕੁਲ ਮੈਨੂੰ ਰਾਹੁਲ ਗਾਂਧੀ ਜਾਂ ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਟਿਕਟ ਮਿਲੀ ਮੈਂ ਜਿੱਤਿਆ ਯੂਥ ਕਾਂਗਰਸ ਤੋਂ ਨੂੰ ਹਨ ਨੂੰ ਹਰਾਇਆ ਤੇ ਜਿਹੜਾ ਉਹਦੇ ਵਿੱਚ ਜਦੋਂ ਮੈਂ ਜਿੱਤ ਗਿਆ 9000 ਆਪਣੇ 2009 ਚ ਮੈਨੂੰ ਪਾਰਲੀਮੈਂਟ ਦੀ ਟਿਕਟ ਮਿਲੀ ਤੇ ਹੋਰ ਮੈਂ ਦੱਸ ਦਿੰਦਾ ਮੈਂ ਇਹ ਹੰਕਾਰ ਕਰਕੇ ਨਹੀਂ ਕਹਿੰਦਾ ਜਿਹੜਾ ਤੁਸੀਂ ਰਾਹੁਲ ਗਾਂਧੀ ਰਾਹੁਲ ਗਾਂਧੀ ਕਰਦੇ ਹੋ ਮੈਂ 2009 ਚ ਵੀ ਜਿੱਤੇ ਆ 2014 ਚ ਉਹ ਰਾਹੁਲ ਗਾਂਧੀ ਹਾਰ ਗਿਆ ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਘਰ ਸੀ ਅਮੇਠੀ رائے ਬਰੇਲੀ ਰਾਹੁਲ ਗਾਂਧੀ ਆਪਣੀ ਉਹ ਸੀਟ ਹਾਰ ਗਿਆ ਮੈਂ ਫਿਰ ਲੁਧਿਆਣੇ ਵਿੱਚ ਜਿੱਤ ਕੇ ਗਿਆ ਕਿਹੜੀਆਂ ਕਾਕਾ ਜੀ ਗੱਲਾਂ ਕਰਦੇ ਹੋ ਤੁਸੀਂ ਰਾਹੁਲ ਗਾਂਧੀ ਉਦੋਂ ਹਾਰਿਆ ਮੈਂ ਜਿੱਤ ਕੇ ਗਿਆ ਫਿਰ ਜਦੋਂ 43 ਆਏ 53 ਆਏ ਹੁਣ ਮੈਂ ਤੁਹਾਨੂੰ ਲੁਧਿਆਣੇ ਦੀ ਗੱਲ ਤੇ ਆ ਜਾਨਾ ਕਿਸੇ ਮੈਂ ਇਹ ਕਹਿਣਾ ਨਹੀਂ ਚਾਹੁੰਦਾ ਪਰ ਮੈਂ ਸਭ ਨੂੰ ਸਮਝਲੋ ਦੱਸਣਾ ਜਾਣਾ ਭਲੇਕਾ ਕਿੰਨਾ ਜਾਣਾ ਤੁਸੀਂ ਲੁਧਿਆਣੇ ਆਏ ਮੈਂ ਬੇਸ਼ੱਕ ਮੈਂ ਬੀਜੇਪੀ ਚ ਲੱਗ ਗਿਆ ਜਿੱਥੇ ਵੋਟਾਂ ਪਈਆਂ ਜਿੱਥੇ ਇਲੈਕਸ਼ਨ ਹੋਈ ਐ ਛੇ ਵਿਧਾਨ ਸਭਾ ਚ ਸ਼ਹਿਰ ਚ ਥੋਕ ਬਜਾ ਕੇ ਤੁਹਾਨੂੰ ਰਗੜਿਆ ਚਾਹੇ ਮੈਂ ਨਮਾ ਬੀਜੇਪੀ ਚ ਗਿਆ ਸੀ ਸਾਰੀਆਂ ਸੀਟਾਂ ਦੇ ਜਿੱਥੇ ਵੋਟ ਪਈ ਤੁਹਾਨੂੰ ਕਸਾਇਆ ਬਿਲਕੁਲ ਮੈਂ ਲੋਕਾਂ ਨੂੰ ਵੀ ਪਤਾ ਜਿੱਥੇ ਕਿਸਾਨ ਲੀਡਰ ਮੈਂ ਫੇਰ ਕਹਿ ਦਿੰਨਾ ਠੀਕ ਆ ਉਹ ਲੱਗੇ ਕਿ ਇਸ਼ੂ ਆ ਜਿਹਦੇ ਕਰਕੇ ਇਹ ਕੋ ਚੱਲ ਰਿਹਾ ਜਿੱਥੇ 800 ਤੋਂ ਉੱਤੇ ਦਾਖਾ ਜਗਰਾਉ ਗਿੱਲ 800 ਤੋਂ ਉੱਤੇ ਬੂਤ ਸਾਡੇ ਲੱਗੇ ਨਹੀਂ ਜਿਹੜੇ ਕਿ ਕਿਸਾਨ ਜਿਹੜੇ ਉਲਟ ਲੀਡਰਾਂ ਦੀ ਗੱਲ ਕਰਦਾ ਕਿਸਾਨਾਂ ਦੀ ਨਹੀਂ ਕਿਸਾਨ ਲੀਡਰਾਂ ਨੇ ਨਹੀਂ ਲਾਉਣ ਦਿੱਤੇ ਨਹੀਂ ਥੋਨੂੰ ਮੈਂ ਰਗੜ ਕੇ ਰੱਖ ਦਿੰਦਾ ਲੁਧਿਆਣੇ ਤੁਸੀਂ 10000 ਵੋਟ ਇੱਧਰ ਉੱਧਰ ਹੋ ਜਾਂਦੀ 6 ਹਲਕਿਆਂ 'ਚ ਹਰਾਇਆ ਜਿੱਥੇ ਤੁਸੀਂ ਉੱਥੋਂ ਜਿੱਥੇ ਸਾਡਾ ਪੋਲਿੰਗ ਏਜੰਟ ਨਹੀਂ ਸੀ ਜਿੱਥੇ ਸਾਡਾ ਪੋਲ ਲਾਉਣ ਵਾਲਾ ਪੂਲਿੰਗ ਏਜੰਟ ਅੰਦਰ ਨਹੀਂ ਬੈਠਾ ਸੀ ਇਹ ਸੱਚ ਸਾਰੇ ਜਾਣਦੇ ਆ ਤਾਂ ਉਹ ਹਲਕਿਆਂ ਚ ਜਿੱਥੇ ਅਸੀਂ ਤਿੰਨਾਂ ਚ ਸਾਨੂੰ ਵੋਟ ਨਹੀਂ ਸਾਨੂੰ ਏਜੰਟ ਨਹੀਂ ਸਾਡਾ ਕਿਸਾਨ ਲੀਡਰਾਂ ਨੇ ਬਹਿਣ ਦਿੱਤਾ ਤਾਂ ਜਨਾਬ ਜਿੱਤੇ ਹੋ ਆਪਾਂ ਕਿਹੜੀ ਗਲਤਫਹਿਮੀ ਚੋਂ ਅੰਦਰੋਂ ਆਪਣੇ ਮਨ ਚ ਝਾਤ ਮਾਰ ਕੇ ਦੇਖੋ ਵੀ ਤੁਸੀਂ ਕਿਵੇਂ ਜਿੱਤੇ ਹੋ ਨਹੀਂ ਤੁਸੀਂ ਇਹੀ ਲੱਗਤੇ ਹਾਰੇ ਹੁੰਦੇ ਜੇ ਕਿਸਾਨ ਲੀਡਰ ਨੇ ਜਿਹੜੇ ਉਹ ਜਾ ਕੇ ਸਾਡੇ ਏਜੰਟਾਂ ਨੂੰ ਤੇ ਪੂਥਾ ਨੂੰ ਸਾਨੂੰ ਸਾਨੂੰ ਤਾਂ ਕੈਂਪੇਨ ਨਹੀਂ ਕਰਨ ਦਿੱਤਾ ਤਿੰਨ ਦੇ ਤਿੰਨ ਹਲਕਿਆਂ ਚ ਤੇ ਬਾਕੀ ਪੰਜਾਬ ਦੇ ਸੀਟਾਂ ਵੀ ਭਾਜਪੀ ਜਿੱਤੀ ਹੁੰਦੀ ਜੇ ਕਿਤੇ ਇਹ ਨਾ ਰੋਕਦੇ ਚਾਹੇ ਮਹਾਰਾਣੀ ਸਾਹਿਬ ਵਾਲੀ ਸੀਟ ਆ ਚਾਹੇ ਫਿਰੋਜ਼ਪੁਰ ਸੀਟ ਆ ਚਾਹੇ ਗੁਰਦਾਸਪੁਰ ਚਾਹੇ ਅਮਰਸਰ ਚਾਹੇ ਜਲੰਧਰ ਸਾਰੀਆਂ ਸੀਟਾਂ ਜਿੱਤਦੇ ਜਿਓ ਉਹ ਠੀਕ ਆ ਉਹਨਾਂ ਨੇ ਤੁਹਾਨੂੰ ਉਹਨਾਂ ਦੀ ਮਦਦ ਲਾ ਲੋ ਉਹਨਾਂ ਦੇ ਕਿਰਪਾ ਨਾਲ ਤੁਸੀਂ ਜਿੱਤ ਗਏ ਹੁਣ ਮੈਂ ਤੁਹਾਨੂੰ ਇੱਕ ਦਮ ਹੋਰ ਕਹਣਾ ਤੁਹਾਨੂੰ 4 ਸਾਲ ਜਦੋਂ ਸਰਕਾਰ ਬਣ ਗਈ ਤੁਹਾਨੂੰ ਇਕੱਲੇ ਤੁਸੀਂ ਸੀਗੇ ਸਾਰੇ ਯੂਥ ਵਾਲੇ ਆਸ਼ੂ ਜੀ ਹੋਣੀ ਸਿੰਗਲਾ ਜੀ ਹੋਣੀ ਸਭ ਮੰਤਰੀ ਬਣ ਗਏ ਸਭ ਮੰਤਰੀ ਬਣ ਕੇ ਤੁਹਾਨੂੰ ਕਿਉਂ ਨਹੀਂ ਮੰਤਰੀ ਬਣਾਇਆ ਜਿੰਨਾ ਚਿਰ ਕੈਪਟਨ ਮਨਿੰਦਰ ਸਿੰਘ ਰਹੇ ਉਹ ਕਹਿੰਦੇ ਮੈਂ ਰਾਹੁਲ ਗਾਂਧੀ ਦੀ ਏਜੰਟ ਨੂੰ ਕਿਉਂਕਿ ਆਪਣਾ ਕੰਮ ਕੀ ਸੀ ਕਿਉਂ ਪਸੰਦ ਆ ਰਾਹੁਲ ਗਾਂਧੀ ਨੂੰ ਕਿ ਜਿਹੜੀਆਂ ਵੀ ਆਈਬੀਸੀ ਵਿੱਚ ਬਹਿ ਕੇ ਹਰ ਸਟੇਟ ਚ ਇਲੈਕਸ਼ਨ ਹੋਣੀ ਚਾਹੇ ਗੋਆ ਚਾਹੇ ਰਾਜਸਥਾਨ ਜਾਂ ਹਰ ਜਗ੍ਹਾ ਤੁਸੀਂ ਲੋਕ ਕਿਉਂ ਪਸੰਦ ਹੋ ਉਹਨਾਂ ਨੂੰ ਕਿਉਂਕਿ ਤੁਸੀਂ ਯੂਥ ਕਾਂਗਰਸ ਦੇ ਨਾਂ ਤੇ 5 ਤੋਂ 7 ਦਾ ਸੀਟਾਂ ਜਿਹੜੀਆਂ ਹਰ ਸਟਰੀਟ ਚ ਕੱਢ ਲੈਣੀ ਆ ਜਿਹਦਾ ਤੁਸੀਂ ਸੌਦਾ ਕਰਨਾ ਤੇ ਸੌਦਾ ਕਰਕੇ ਰਾਹੁਲ ਗਾਂਧੀ ਤੋਂ ਉਹ ਸੀਟਾਂ ਦਿਵਾਉਣੀਆਂ ਰਾਹੁਲ ਗਾਂਧੀ ਨੂੰ ਤਾਂ ਚੰਗੇ ਲੱਗੇ ਆ ਤਾਂ ਹੀ ਤੁਹਾਨੂੰ ਪ੍ਰਮੁਖ ਪ੍ਰਮੋਟ ਕਰ ਰਿਆ ਉਹ ਇਲੈਕਸ਼ਨਾਂ ਤੁਹਾਨੂੰ ਮੈਂ ਦੱਸਦਾ ਵੀ ਬਿਲਕੁਲ ਤੁਸੀਂ ਐਨ ਤੁਹਾਨੂੰ ਯੂਥ ਕਾਂਗਰਸ ਜਿਹੜੀ ਪਹਿਲੀ ਇਲੈਕਸ਼ਨ ਜਦੋਂ ਤੁਸੀਂ ਕਿਹਾ ਵੀ ਇਹ ਨਵਾਂ ਬੱਚਾ ਸੀ ਉਦੋਂ ਤੁਹਾਨੂੰ ਕਸਾਇਆ ਚੰਗੀ ਤਰ੍ਹਾਂ ਤੁਹਾਨੂੰ ਹਰਾਇਆ ਜਦੋਂ ਸਿੱਧੀ ਲੜਾਈ ਸੀ 1 ਟੂ 1 ਪਾਰਟੀ ਦੀ ਨਹੀਂ ਉਦੋਂ ਬਾਅਦ ਤੁਹਾਨੂੰ ਮੈਂ ਦੱਸਿਆ ਵੀ ਤੁਸੀਂ ਕੋਈ ਭਗਵਾਨ ਤੇ ਮਾਨ ਤੇ ਸ਼ਖਵੀਰ ਬਦਲਣਾ ਉਲਟ ਨਹੀਂ ਉਲਟ ਲੜ ਨਹੀਂ ਜਾਂਦੇ ਸਿਲੈਕਸ਼ਨ ਉਹ ਮੈਂ ਜਲਾਲਾਬਾਦ ਲੜਨ ਗਿਆ ਤੁਸੀਂ ਮੈਨੂੰ ਕੀ ਕਹੋਗੇ ਮੇਰੀ ਚਾਹੇ ਮੈਂ ਛੋਟੀ ਏਜ 'ਚ ਤਿੰਨ ਇਲੈਕਸ਼ਨਾਂ ਮੈਂ ਲਗਾਤਾਰ ਜਦੋਂ ਰਾਹੁਲ ਗਾਂਧੀ ਵੀ ਹਾਰਿਆ ਮੈਂ ਤਾਂ ਵੀ ਇੱਥੇ ਕਿ ਗਿਆ ਹੁਣ ਆਜੋ ਅਖੀਰਲੀ ਗੱਲ ਮੈਂ ਕਿਉਂ ਕਿਹਾ ਇਹ ਤਾਂ ਤੇ ਲੋ ਥੋਡੀਆਂ ਪੰਜਾਬ ਵਾਲਿਆਂ ਦੀ ਤੋਂ ਨੂੰ ਮੈਂ ਕਿਤੇ ਲੋਕ ਲੋਕਾਂ ਨੂੰ ਦੁਬਾਰਾ ਦੱਸਾਂ ਸਹੀ ਨਾ ਵੀ ਕਿੰਨੇ ਕੁ ਜੋਗੇ ਹੋ ਤੁਸੀਂ ਤੁਹਾਨੂੰ ਕਿਉਂਕਿ ਤੁਸੀਂ ਮੇਰੇ ਮੈਂ ਪਹਿਲਾਂ ਨਹੀਂ ਕਦੇ ਬੋਲਦਾ ਕਦੇ ਪਹਿਲ ਨਹੀਂ ਕਰਦਾ ਮੇਰੇ ਬਾਰੇ ਕੱਲ ਤੁਸੀਂ ਸਾਰਿਆਂ ਨੇ ਇਹ ਗੱਲ ਕੀਤੀ ਤੇ ਮੈਂ ਸਪਸ਼ਟ ਦੱਸਣਾ ਚਾਹੁੰਦਾ ਜੀ ਕਿਨੇਕ ਪਾਣੀ ਚ ਨੇ ਤੇ ਕਿਵੇਂ ਇਹਨੂੰ ਇਹਨਾਂ ਨੂੰ ਲੈ ਕੇ ਬਿਠਾਇਆ ਹੋਇਆ ਪਾਰਟੀ ਆਪਾਂ ਗੱਲਾਂ ਕਰ ਰਹੇ ਆ ਇਹ ਚ ਦੋ ਗੱਲਾਂ ਮੈਂ ਜ਼ਰੂਰ ਹੋਰ ਦੱਸਣਾ ਚਾਹਣਾ ਆਪਣਾ ਟੈਰਰਿਸਟ ਜੇ ਕੋਈ ਬੰਦਾ ਇੱਕ ਬੰਦਾ ਮਾਰਦਾ ਟੈਰਰਿਸਟ ਦੋ ਬੰਦੇ ਮਾਰਦੇ ਆ ਪੰਜ ਬੰਦੇ ਮਾਰਦੇ ਆ ਇਹ ਜਿਹੜੇ ਗਾਂਧੀ ਫੈਮਿਲੀ ਬਹੁਤ ਇਹ ਦੀ ਕਹਿ ਰਿਹਾ ਵੀ ਟੈਰਰਿਸਟ ਕਹਿਣ ਦਾ ਕੀ ਮਤਲਬ ਆ ਮੇਰਾ ਮਤਲਬ ਕਹਿਣ ਦਾ ਟੈਰਰਿਸਟ ਇਹ ਨਹੀਂਗਾ ਮੇਰਾ ਮਤਲਬ ਇਹ ਆ ਵੀ ਇਹ ਜਾਲ ਬੁੰਨਦੇ ਆ ਇਹ ਐਸੀਆਂ ਭਾਵਨਾ ਲੋਕਾਂ ਦੀਆਂ ਨੂੰ ਝੁਕਾਉਂਦੇ ਆ ਇਹ ਐਸੇ ਸਰਕਾਰ ਚ ਐਸੇ ਹੁਕਮ ਦਿੰਦੇ ਆ ਜਿਹਦੇ ਨਾਲ 1 2 ਨਹੀਂ ਹਜ਼ਾਰਾਂ ਦੀ ਗਿਣਤੀ ਚ ਮਸਕਰ ਕਰਾਉਂਦੇ ਆ ਜਿਹਦੇ ਨਾਲ ਇੱਕ ਆਪ ਇਹਨਾਂ ਨੇ ਕਿਹਾ ਵੀ ਬੜਾ ਦਰਖਤ ਜੇ ਡਿੱਗਦਾ ਹੈ ਤਾਂ ਥੱਲੇ ਭਾਈ ਕੰਬਣ ਤਾਂ ਧਰਤੀ ਲੱਗੀ ਜਾਂਦੀ ਹੈ ਇਹ ਉਹ ਧਰਤੀ ਨੂੰ ਕੰਬਣ ਲਾਉਂਦੇ ਆ ਇਹ ਉਸ ਤਰੀਕੇ ਦੀ ਉਸ ਤਰੀਕੇ ਦੀ ਜਿਹੜਾ ਧਰਤੀ ਕੰਬਣ ਲਾਉਣ ਵਾਲੀ ਸੇਮ ਗੱਲ ਬਿਆਨ ਸਿੱਖਾਂ ਦਾ ਅਮਰੀਕਾ ਚ ਦੇਖ ਕੇ ਆਇਆ ਵੀ ਕਿਸ ਇਹਦੇ ਨਾਲ ਇਹਦੇ ਨਾਲ ਆਪਣੇ ਆਂ ਪਾੜ ਪਈਵੇ ਤੇ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੁਣ ਇਹ ਕਮਰਾ ਹੁਲ ਗਾਂਧੀ ਨੇ ਕੀਤਾ ਹੁਣ ਮੇਰੀ ਗੱਲ ਨਾਲ ਤੁਸੀਂ ਸਮਝ ਗਏ ਹੋਵੋਗੇ ਇਹਦਾ ਜਵਾਬ ਚਲੋ ਮੈਂ ਇੱਕ ਹੋਰ ਦਾਵਾ ਕਰਦਾ ਕੋਈ ਵੀ ਕਾਂਗਰਸ ਪਾਰਟੀ ਦਾ ਸਿੱਖ ਲੀਡਰ ਪੰਜਾਬ ਦਾ ਜਾਂ ਹੋਰ ਕਿਤੇ ਜਿਹੜਾ ਬਾਹਰ ਵੀ ਇੱਕ ਵੀ ਕੋਈ ਕਾਂਗਰਸ ਪਾਰਟੀ ਦਾ ਲੀਡਰ ਮੈਂ ਕਹਿ ਰਿਹਾ ਜਾਂ ਵਰਕਰ ਕੋਈ ਆ ਕੇ ਬਾਹਰ ਖੜਾ ਹੋ ਕੇ ਕਹਿ ਦੇਵੇ ਵੀ ਮੈਨੂੰ ਕਿਤੋਂ ਪੱਗ ਨੂੰ ਮੈਨੂੰ ਕਿਤੇ ਕਿਰਪਾਨ ਨੂੰ ਮੈਨੂੰ ਕਿਤੇ ਦਾੜੀ ਨੂੰ ਮੈਨੂੰ ਕਿਤੇ ਰੋਕਿਆ ਗਿਆ ਏ ਇੱਕ ਵੀ ਕੋਈ ਕਹਿ ਦੇਵੇ ਆ ਕੇ ਆ ਗੱਲ ਯਾਰ ਤੁਸੀਂ ਕਿਉਂ ਐਸਾ ਝੂਠਾ ਪ੍ਰਚਾਰ ਕਰਦੇ ਹੋ ਦੇਸ਼ ਕਿਤੇ ਦੀ ਕਿਤੇ ਜਾ ਰਿਹਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ ਦੂਜੀ ਗੱਲ ਇਹਨਾਂ ਨੂੰ ਬਿਮਾਰੀ ਦਾ ਬੜਾ ਸ਼ੌਕ ਹੈ ਜਿਹੜੇ ਆ ਆਪਣੇ ਬੜਿੰਗ ਸਾਹਿਬ ਨੇ ਫਤੇ ਬਾਜਵਾ ਸਾਹਿਬ ਮੈਨੂੰ ਨਹੀਂ ਪਤਾ ਇਹਨਾਂ ਨੂੰ ਕਿਹੜੀ ਬਿਮਾਰੀ ਹੈ ਬਵਾਸੀਰਾ ਜਾਂ ਕਿਹੜੀ ਹੈ ਕਿਹੜੀ ਨਹੀਂ ਗਈ ਪਰ ਅਸਲੀ ਬਿਮਾਰੀ ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਕੀ ਆ ਇਹਨਾਂ ਦਾ ਦਿਮਾਗ ਕਿਉਂ ਸਲਤਨਤੋਂ ਦੇ ਹੱਲੇ ਆ ਵੀ ਜਦਨ ਮੈਂ ਜਾ ਕੇ ਭਾਜਪੀ ਚ ਉਹ ਵੀ ਮੋਦੀ ਜੀ ਦੀ ਕੈਬਨਿਟ ਦੇ ਵਿੱਚ ਉੱਚ ਜਾ ਕੇ ਮੈਂ ਮੰਤਰੀ ਬਣ ਗਿਆ ਅਸਲੀ ਬਿਮਾਰੀ ਇਲਾਜ ਇਹ ਉਦਣ ਦੇ ਹੱਲੇ ਹੋਏ ਆ ਪਰ ਪੰਜਾਬ ਦੇ ਵਿੱਚ ਮੈਨੂੰ ਪਤਾ ਸਿਹਤ ਸਹੂਲਤਾਂ ਦਾ ਹਾਲਾਤ ਕੋਈ ਬਾਹਲੇ ਚੰਗੇ ਨਹੀਂਗੇ ਮੈਂ ਇਹਨਾਂ ਦਾ ਦੋਨਾਂ ਦਾ ਮੈਂ ਬੈੱਡ ਵੀ ਬੁੱਕ ਕਰਾ ਕੇ ਰੱਖਣਾ ਜਿੱਥੇ ਸੇਲਤ ਵਧੀਆਂ ਤੋਂ ਵਧੀਆਂ ਜਿਹੜਾ ਇਲਾਜ ਆ ਉਹ ਪੰਜਾਬ ਨਹੀਂ ਦਿੱਲੀ ਹੁੰਦਾ ਮੈਂ ਹੋਰ ਮੋਦੀ ਜੀ ਨੂੰ ਕਹਿ ਕੇ ਚੰਗਾ ਫੈਸਿਲਿਟੀ ਤੁਹਾਡੀ ਦੋਨਾਂ ਲਈ ਮੈਂ ਇੱਥੇ ਰੱਖਣਾ ਚੰਗਾ ਇਲਾਜ ਤੁਹਾਡਾ ਕਰਾਂਗੇ ਚੰਗੀ ਤੁਹਾਡੀ ਸੇਵਾ ਕਰਾਂਗੇ ਕੋਈ ਕਮੀ ਨਹੀਂ ਤੁਹਾਡੇ ਛੱਡਦੇ ਇਸ ਕਰਕੇ ਇਹ ਇਲਾਜ ਵਾਲੀ ਜਿਹੜੀ ਤੁਸੀਂ ਰੋਜ਼ ਗੱਲ ਕਰਦੇ ਰਹਿੰਦੇ ਹੋ ਜਿਹੜਾ ਤੁਹਾਨੂੰ ਮਿਨਿਸਟਰੀ ਇਹਦਾ ਬੋਹ ਮਾਰੀ ਇਹ ਮਿਨਿਸਟਰੀ ਬਿਮਾਰੀ ਇਹਨੂੰ ਕਹਿ ਸਕਦੇ ਆ ਮੰਤਰੀ ਬਿਮਾਰੀ ਇਹ ਕਹਿ ਸਕਦੇ ਆ ਜਿਹੜੀ ਤੁਹਾਨੂੰ ਲੱਗੀ ਆ ਇਹ ਬਿਮਾਰੀ ਦਾ ਇਲਾਜ ਸਿਰਫ ਮੇਰੇ ਕੋਲ ਹੀ ਆ ਦਿੱਲੀ ਆਜੋ ਤੁਹਾਡਾ ਚੰਗੀ ਤਰ੍ਹਾਂ ਇਲਾਜ ਐਨ ਕਰਕੇ ਚੰਗੀ ਤਰ੍ਹਾਂ ਤੁਹਾਨੂੰ ਚੰਗੀ ਤਰ੍ਹਾਂ ਕੈਮ ਕਰਕੇ ਪੰਜਾਬ ਚ ਭੇਜਾਂਗੇ ਇੱਕ ਗੱਲ ਨੂੰ ਸਮਝੋ ਜਿਹੜਾ ਸਿੱਖਾਂ ਦੀ ਗੱਲ ਕਰਦੇ ਹੂੰ ਤੁਸੀਂ ਸਿੱਖੋਂ ਮੈਨੂੰ ਤਾਂ ਇਹ ਨਹੀਂ ਮੈਨੂੰ ਸ਼ਰਮ ਆਉਂਦੀ ਹੈ ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਪਿੰਡਰਾਂ ਵਾਲਿਆਂ ਨੂੰ ਸਾਰਾ ਪਲੈਨਿੰਗ ਗਮਰਾਹ ਕਰਕੇ ਤੁਸੀਂ ਉਹਨਾਂ ਨੂੰ ਉਰੇ ਲਿਆਂਦਾ। ਉਦੋਂ ਬਾਅਦ ਤੁਸੀਂ ਉਹਨਾਂ ਨਾਲ ਧੋਖਾ ਦੇ ਕੇ ਭਿੰਡਰਾਂ ਵਾਲਿਆਂ ਨੂੰ ਉਹਨਾਂ ਨੂੰ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਤੇ ਕਿਹਦਾ ਕੰਮ ਸੀ ਗਾਂਧੀ ਪਰਿਵਾਰ ਦਾ ਨਹੀਂ ਨਾ। ਇੰਦਰਾ ਗਾਂਧੀ, ਰਜੀਵ ਗਾਂਧੀ ਤੇ ਸੋਨੀਆ ਗਾਂਧੀ ਕਿਹਦਾ ਕਿਹਦਾ ਕੰਮ ਸੀ? ਤੁਸੀਂ ਉਹ ਸਿੱਖਾਂ ਨੂੰ ਉਹ ਮੈਜ ਗਿਆਦ ਵੀ ਕਰਾਉਣਾ ਚਾਹੁੰਦਾ ਭੁੱਲ ਜਾਂਦੇ ਆ ਕਈ ਵਾਰ। ਇਹ ਇਕੱਲੇ ਇਕੱਲੇ ਨੂੰ ਜਿਹਨੂੰ ਕਹਿੰਦੇ ਕੋ-ਕੋ ਕੇ ਸਿੱਖਾਂ ਨੂੰ ਅਸੀਂ ਤਾਂ ਪਹਿਲਾਂ ਦੇ ਮਗਰ ਪਏ ਹੋਏ ਆ ਸਾਰਾ ਪੰਜਾਬ ਤਾਂ ਕਿਹਨੇ ਕਿਹਨੇ ਪੰਜਾਬ ਨੂੰ ਬਰਬਾਦ ਕੀਤਾ ਕਿਹਨੇ ਪੰਜਾਬ ਨੂੰ ਬੰਡਿਆ ਕਿਹਨੇ ਪੰਜਾਬਾ ਦੇ ਪਾਣੀ ਨੂੰ ਬੰਡਿਆ ਕਿਹਨੇ ਅਜੇ ਤੱਕ ਰਾਜਧਾਨੀ ਨਹੀਂ ਲੈਣ ਦਿੱਤੀ ਜਵਾਬ ਹੈ ਤੁਹਾਡੇ ਕੋਲ ਅਜੇ ਤੱਕ ਚੰਡੀਗੜ੍ਹ ਕਿਉਂ ਨਹੀਂ ਗਿਆ ਸਾਡੇ ਕੋਲ ਆਨੰਦਪੁਰ ਸਾਹਿਬ ਮਤਾਂ ਸੀ ਕਿਹਨੇ ਕੀ ਵਾਅਦੇ ਕਰਕੇ ਤੁਸ ਇਕੱਲੇ ਇਕੱਲੇ ਕਾਂਗਰਸੀ ਨੇ ਇੱਕ ਕੰਡੇ ਬੀਜੇ ਹੋਏ ਆ ਪੰਜਾਬ ਦੇ ਲਈ ਫਿਰ ਉਸ ਤੋਂ ਬਾਅਦ ਤੁਸੀਂ ਗੁਰਦੁਆਰੇ 'ਚ ਤੁਸੀਂ ਰੱਜੇ ਨਹੀਂ ਉਸੀ ਰੱਜੇ ਨਹੀਂ ਗੁਰਦੁਆਰੇ 'ਚ ਤੋਪਾਂ ਮਾਰ ਕੇ ਗੋਲੀਆਂ ਮਾਰ ਕੇ ਲੋਕ ਉੱਥੇ ਸ਼ਰਧਾ ਨਾਲ ਗਏ ਹੋਏ ਖੂਨਾਂ ਨਾਲ ਤੁਸੀਂ ਬਹਾਤੇ ਤਾਂ ਜਿਹੜੀਆਂ ਪ੍ਰਕਰਮਾਂ ਤੇ ਖੂਨ ਖੂਨ ਉੱਥੇ ਲੋਥੜੇ ਪਏ ਸੀ ਲੋਕਾਂ ਦੇ ਬੱਚਿਆਂ ਦੇ ਮਾਮਾਂ ਦੇ ਉਹ ਤੁਸੀਂ ਗਨਾਹਗਾਰ ਹੋ ਉਸ ਚੀਜ਼ ਉਦੋਂ ਬਾਅਦ ਤੁਸੀਂ ਇੱਕੋਂ ਵੀ بڑا درخت ਵਿਗਦਾ ਤੇ ਧਰਤੀ ਕੰਬਦੀ ਆ ਛੁਣ ਛੁਣ ਤੁਸੀਂ ਸਿੱਖ ਮਰਵਾਏ ਛੁਣ ਛੁਣ ਕੇ ਤੁਸੀਂ ਕਾਂਗਰਸੀਆਂ ਨੇ ਅੱਜ ਅੱਜ ਤਾਂ ਹੁਣ ਸਾਬਤ ਹੀ ਹੋ ਗਏ ਹਣ ਤਾਂ ਸੱਜਨ ਕੁਮਾਰ ਪਹਿਲਾਂ ਫਸਿਆ ਟਾਈਟਲ ਹੁਣ ਹੋ ਗਿਆ ਹੁਣ ਤਾਂ ਕੋਰਟ ਨੇ ਵੀ ਕਰਤਾ ਤੁਸੀਂ ਇਕੱਲੇ ਇਕੱਲੇ ਸਿੱਖਦੀ ਤੁਸੀਂ ਕਹਿੰਦੇ ਪੱਗ ਨੂੰ ਖਤਰਾ ਤੁਸੀਂ ਇਕੱਲੇ ਇਕੱਲੇ ਸਿੱਖਦੀ ਪੱਗ ਲਾਈ ਇਕੱਲੇ ਇਕੱਲੇ ਸਿੱਖ ਨੂੰ ਮੈਂ ਕਹਿੰਨਾ ਉਹਦੇ ਟਾਇਰ ਪਾ ਕੇ ਗੱਲ ਤੁਸੀਂ ਕਾਂਗਰਸੀਆਂ ਨੇ ਉਹਦੋਂ ਬਾਅਦ ਪੰਜਾਬ 'ਚ ਜਿਹੜੀ ਮੇਰੇ ਚਾਹ ਦਾਦਾ ਜੀ ਨੂੰ ਮਿਲ ਆਪਣੀ ਸ਼ਾਦਤ ਦੇਣੀ ਪਈ ਉਹ ਉਹ ਕਾਰਨ ਕੀ ਸੀ ਪੰਜਾਬ 'ਚ ਅੱਤਵਾਦ ਆਉਣਾ ਚਾਹੇ ਸਾਡੇ ਅੱਤਵਾਦ ਅਟੈਰਰਸ ਜਿੰਨਾਂ ਨੂੰ ਕਿਹਾ ਜਾਂਦਾ ਉਹ ਮਰੇ ਚਾਏ ਸਾਡੇ ਪੰਜਾਬ ਪੁਲਿਸ ਵਾਲੇ ਮਰੇ ਚਾਏ ਸਾਡੇ Hindu 35000 ਭਰਾ ਮਰੇ ਥੋੜੇ ਕਾਂਗਰਸ ਦੇ ਕੰਡੇ ਬੀਜੇ ਹੋਏ ਗਾਂਧੀ ਪਰਿਵਾਰ ਦੇ ਸਾਰੇ ਹਿੰਦੂਆਂ ਨੂੰ ਪੁਲਾਈਨ ਕਰਨਾ ਪਿਆ ਪੰਜਾਬ ਚੋਂ ਉਹਨਾਂ ਨੂੰ ਪੁੱਛੋ ਜਿਹੜੇ ਉਸ ਵੇਲੇ ਪੁਲਾਈਨ ਕਰਕੇ ਬਾਕੀ ਸਟੇਟਾਂ ਚ ਗਏ ਉਹਨਾਂ ਨੂੰ ਹਿੰਦੂਆਂ ਨੂੰ ਛੱਡਣਾ ਪਿਆ ਪੰਜਾਬ ਤੇ ਬਾਕੀ ਸਾਰਾ ਦੇਸ਼ ਦੇ ਵਿੱਚੋਂ ਸਿੱਖਾਂ ਨੂੰ ਸਾਰੇ ਸ਼ਹਿਰ ਛੱਡਣੇ ਪਏ ਸਭ ਕਾਰੋਬਾਰ ਛੱਡਣੇ ਪਏ ਉਹ ਆ ਕੇ ਅਜ 83 ਵਾਲੇ ਗਾਂਧੀ ਹਾਲੇ ਪੰਜਾਬ ਚ ਬੈਠੇ ਤੁਸੀਂ ਤਾਂ ਪੁਥਲ ਪੁਥਲ ਮਚਾਤਾ ਸਾਰਾ ਤੇ ਜਿਹੜਾ ਪੰਜਾਬ ਚ ਵੀ 35000 ਲੋਕ ਸ਼ਹੀਦ ਹੋਏ ਉਹ ਕਿਹਦੇ ਕਰਕੇ ਹੋਏ ਕਿਉਂਕਿ ਗਾਂਧੀ ਫੈਮਲੀ ਨੇ ਇੱਕ ਐਸੀ ਅੱਗ ਲਾਈ ਜਿਹਦੇ ਕਰਕੇ ਉਹ ਤਾਂ ਪੰਜਾਬ ਚ ਬੁਝਾਉਣ ਲਈ ਉਹ ਅੱਗ ਬੁਝਾਉਣ ਲਈ 35000 ਲੋਕ ਸ਼ਹੀਦ ਹੋ ਗਏ ਤੁਸੀਂ ਗੱਲਾਂ ਕਰੋਗੇ ਤੁਸੀਂ ਪੰਜਾਬ ਨੂੰ ਬਰਬਾਦ ਕਰ ਲਈ ਅੱਜ ਪੰਜਾਬ ਕਰਜੇ ਚ ਕਿਉਂ ਆ ਅੱਜ ਪੰਜਾਬ ਮਜ਼ਾਕ ਪੜਾਉਂਦੇ ਆ ਸਾਰੇ ਬੀਫ ਦੇ ਪੰਜਾਬ ਨੂੰ ਕੀ ਹੋ ਗਿਆ ਇਹ ਕੰਡੇ ਕਾਂਗਰਸ ਨੇ ਬੀਜੇ ਹੋਏ ਆ ਇਹ ਕੰਡੇ ਥੋੜੇ ਬੀਜੇ ਹੋਏ ਆ ਤੇ ਗਾਂਧੀ ਪਰਿਵਾਰ ਦੇ ਵੀ ਬੀਜੇ ਜਿਹੜਾ ਰਾਹੁਲ ਗਾਂਧੀ ਨੂੰ ਤੁਸੀਂ ਕਹਿੰਦੇ ਹੋ ਨਾ ਮੈਂ ਕਿਉਂ ਕਿਹਾ ਕਿਉਂ ਨਾ ਕਹੀਏ ਗੱਲਾਂ ਕੰਨਾਂ ਪੰਜਾਬ ਅੱਜ ਬਰਬਾਦ ਸਭ ਤੋਂ ਵਧੀਆ ਸੂਬਾ ਹੋਵੇ ਪੰਜਾਬ ਤੁਸੀਂ 60 ਸਾਲ ਤੁਹਾਡਾ ਰਾਜ ਸੀ ਤੁਸੀਂ ਪੰਜਾਬ ਸੈਂਟਰ ਚ ਬਹਿ ਕੇ ਪੰਜਾਬ ਨੂੰ ਤਬਾਹ ਕੀਤਾ ਤੁਸੀਂ ਇੱਕ ਇੱਕ ਉਹਨੂੰ ਆਪਣੇ ਵੋਟ ਲੈਣ ਨੂੰ ਵੀ ਮinority ਦੇ ਉੱਤੇ ਕਿਵੇਂ ਖੇਡ ਕੇ ਤੁਸੀਂ ਵੋਟ ਲਈਏ ਤੁਸੀਂ ਉਹ ਵੋਟ ਲਈਏ ਉਸ ਵਿੱਚ ਤੁਸੀਂ ਹਿੰਦੂਆਂ ਨੂੰ ਮਰਾਇਆ ਹਿੰਦੂਆਂ ਦੇ ਪਰਿਵਾਰਾਂ ਨੂੰ ਮਰਾਇਆ 테러ਰਿਸਟ ਬਣਾ ਕੇ ਤੁਸੀਂ ਸਿੱਖਾਂ ਨੂੰ ਮਰਾਇਆ ਇੱਧਰ ਸ਼ਾਂਤੀ ਕਰਨੀ ਪਈ ਪੰਜਾਬ ਦੇ ਜਿਹੜੇ ਸਰਕਾਰ ਆਈ ਉਹਨੂੰ ਥੋੜੇ ਕੰਡੇ ਬੀਜੇ ਹੋਏ ਜਿੱਥੇ ਤੁਸੀਂ ਪੰਜਾਬ ਨੂੰ ਬਾੜਿਆ 84 ਤੇ ਉਸ ਤੋਂ ਬਾਅਦ ਬਲੂ ਸਟਾਰ ਤੇ ਉਸ ਤੋਂ ਬਾਅਦ ਇੰਦਰਾ ਗਾਂਧੀ ਦਾ ਤੇ ਜਦੋਂ ਅਸੈਸੀਨੇਸ਼ਨ ਹੋਇਆ ਉਦੋਂ ਮਤ ਸਾਰਾ ਸੇਕ ਤਾਂ ਪੰਜਾਬ ਨੂੰ ਲੱਗਿਆ ਭਾਈ ਸਾਹਿਬ ਕਿੱਥੇ ਤੁਸੀਂ ਜਵਾਬ ਦੇ ਸਕਦੇ ਹੋ ਕੋਈ ਗੱਲ ਨਹੀਂ ਕੱਲੇ ਕੱਲੇ ਜਾ ਕੇ ਪਿੰਡ ਪਿੰਡ ਇਹ ਸਿੱਖਾਂ ਨੂੰ ਦੁਆਰਾ ਜਾ ਕੇ ਪੰਜਾਬੀਆਂ ਨੂੰ ਵੀ ਤੁਸੀਂ ਦੇਖੋ ਜੀ ਅੱਜ ਅੱਜ ਪੰਜਾਬ ਨਸ਼ੇ ਦੀ ਭੇਟ ਚੜੇ ਅੱਜ ਪੰਜਾਬ ਕਰਜ਼ੇ ਚ ਅੱਜ ਪੰਜਾਬ 'ਚ ਬੇਰੋਜ਼ਗਾਰੀ ਹੈ ਇਹ ਗਾਂਧੀ ਫੈਮਲੀ ਹੈ ਕਾਂਗਰਸ ਸਾਡੀ ਨੇ ਸਭ ਕੁਝ ਕੀਤਾ ਇਹ ਤੁਸੀਂ ਉਹ ਸਭ ਕੇ ਇਕੱਲੇ ਇਕੱਲੇ ਪਿੰਡ ਜਾ ਕੇ ਦੱਸਾਂਗੇ ਇਕੱਲੇ ਇਕੱਲੇ ਸਿੱਖ ਨੂੰ ਪੰਜਾਬੀ ਨੂੰ Hindu ਨੂੰ ਗੁਰਦੁਆਰੇ ਜਾ ਜਾ ਦੱਸਾਂਗੇ ਕਈ ਵਾਰ ਦੁਬਾਰਾ ਯਾਦ ਕਰਾਉਣੀ ਆ ਪੈਂਦੀਆਂ ਗੱਲਾਂ ਤੁਸੀਂ ਰਾਜਪਾ ਕਰਨੋਂਗੇ ਸਾਲਿਆਂ ਦੇ ਇਹ ਖੂਨ ਦੇ ਛਿੱਟੇ ਥੋੜੇ ਤੇ ਨੇ ਹੋਰ ਜੇ ਬੋਲੋਗੇ ਹੋਰ ਦੱਸ ਦੂੰਗਾ ਸਾਰੀ ਤੁਹਾਡੀਆਂ ਕਰਤੂਤਾਂ ਕੀ ਨੇ ਕੀ ਤੁਸੀਂ ਕਰਦੇ ਰਹੇ ਹੋ ਅੱਜ ਵੀ ਮੈਂ ਕਹਨਾ ਰਾਹੁਲ ਗਾਂਧੀ ਨੇ ਬਿਲਕੁਲ ਦੁਬਾਰਾ ਆਪਣੀ ਦਾਦੀ ਇੰਦਰਾ ਗਾਂਧੀ ਜੀ ਆਪਣੇ ਫਾਦਰ ਜੀਵਨ ਗਾਂਧੀ ਵਾਲਾ ਕੰਮ ਦੁਬਾਰਾ ਸਿੱਖਾਂ ਨੂੰ ਜਿਵੇਂ ਵਰਤ ਕੇ ਸਿੱਖਾਂ ਨੂੰ ਸ਼ਹੀਦ ਕਰਵਾਇਆ ਸ਼ਹੀਦ ਪੰਜਾਬ ਨੂੰ ਤਬਾਹ ਕੀਤਾ ਦੁਬਾਰਾ ਉਹੀ ਚਿੰਗਾਰੀ ਰਾਹੁਲ ਗਾਂਧੀ ਨੇ ਅਮਰੀਕਾ 'ਚ ਸਿੱਖਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਆ ਦੇਸ਼ ਦੇ ਵਿੱਚ ਵੀ ਡੀਸਟੈਬਿਲਾਈਜ਼ ਹੋ ਜਾਣ ਸਿੱਖ ਬੇਚੈਨ ਹੋ ਜਾਣ ਸਿੱਖਾਂ ਨੂੰ ਦੁਸ਼ਮਣ ਬਣਾ ਦिए ਇਹ ਦੇਸ਼ ਦਾ ਉਹ ਕੋਸ਼ਿਸ਼ ਰਾਹੁਲ ਗਾਂਧੀ ਨੇ ਕੀਤੀ